ਪਤਾ ਹੀ ਨਹੀਂ ਲੱਗਿਆ ਰਿਹਾ।
ਸਰ, ਕੀ ਹਾਦਸਾ ਵਾਪਰਿਆ ਅੱਜ?
ਸਰ, ਅੱਜ ਸਵੇਰੇ ਸਾਡੇ ਧਿਆਨ 'ਚ ਆਇਆ ਕਿ ਜਿਹੜਾ ਇਹਨਾਂ ਦਾ ਸਾਡੇ ਗੋਲਫ ਕਾਰਟ ਇੱਕ ਫੈਸਿਲਿਟੀ ਸੁਵਿਧਾ ਦਿੱਤੀ ਜਾਂਦੀ ਹੈ, ਜਿਹੜੀ ਕਿ ਪ੍ਰਾਈਵੇਟ ਕੰਟਰੈਕਟਰ ਵੱਲੋਂ ਇਹ ਪਬਲਿਕ ਨੂੰ ਸੁਵਿਧਾ ਦਿੱਤੀ ਜਾਂਦੀ ਹੈ। ਇਹਨੂੰ ਕੋਈ ਵੱਖਰੇ ਤੌਰ ਤੇ ਆਪਾਂ ਇੱਕ ਚਾਰਜਿੰਗ ਸਟੇਸ਼ਨ ਸਾਈਟ ਜਿਹੜੀ ਜਗ੍ਹਾ ਬਣਾ ਕੇ ਦਿੱਤੀ ਹੋਈ ਹੈ, ਉਹਦੇ ਵਿੱਚ ਉਹਨਾਂ ਦੀਆਂ ਗੱਡੀਆਂ ਖੜ੍ਹੀਆਂ ਹੁੰਦੀਆਂ ਨੇ, ਚਾਰਜਿੰਗ ਹੁੰਦੀਆਂ ਨੇ। ਤੇ ਮੁੱਢਲੇ ਜਾਂਚ ਤੋਂ ਹੀ ਪਤਾ ਲੱਗਿਆ ਕਿ ਉਹਨਾਂ ਦੇ ਇੱਕ ਚਾਰਜਿੰਗ ਸਟੇਸ਼ਨ ਦੇ ਵਿੱਚ ਕੋਈ ਇੱਕ ਗੱਡੀ ਓਵਰਚਾਰਜ ਹੋਣ ਕਰਕੇ ਬਲਾਸਟ ਹੋਈ ਹੈ, ਕਿਉਂਕਿ ਇਹ ਜਿਹੜੀਆਂ ਗੋਲਫ ਕਾਰਟਸ ਹੁੰਦੀਆਂ ਨੇ, ਸਾਰੀਆਂ ਤਕਰੀਬਨ ਪਲਾਸਟਿਕ ਫਾਈਬਰ ਬਾਡੀ ਦੀਆਂ ਹੁੰਦੀਆਂ ਨੇ ਤੇ ਨਾਲ ਨਾਲ ਹੀ ਜੁੜ ਕੇ ਸਾਰੀਆਂ ਖੜਦੀਆਂ ਨੇ ਰਾਤ ਨੂੰ, ਤੇ ਉਹ ਨਾਲ ਦੀ ਨਾਲ ਬੈਟਰੀ ਬਲਾਸਟ ਹੋਣ ਕਰਕੇ ਉਹਨਾਂ ਦੇ ਵਿੱਚ ਅੱਗ ਲੱਗ ਗਈ ਤੇ ਉਹਨਾਂ ਦੀਆਂ ਕਾਫੀ ਗੱਡੀਆਂ ਜਿਹੜੀਆਂ ਨੇ ਉਹ ਅੱਗ 'ਚ ਨੁਕਸਾਨੀਆਂ ਗਈਆਂ ਨੇ।
ਕਿੰਨੀਆਂ ਗੱਡੀਆਂ?
ਤਕਰੀਬਨ ਜੋ ਸਾਨੂੰ ਠੇਕੇਦਾਰ ਤੋਂ ਪਤਾ ਲੱਗਿਆ ਕਿ ਉਹਦੇ ਕੋਲ, ਸਾਡੇ ਕੋਲੋਂ ਜਿਹੜੀਆਂ ਦੋ ਟ੍ਰੇਨਾਂ ਤੇ 28 ਗੱਡੀਆਂ ਦੇ, 28 ਦੇ ਕਰੀਬ ਗੱਡੀਆਂ ਪਬਲਿਕ ਵਾਸਤੇ ਸੁਵਿਧਾ ਵਾਸਤੇ ਚਲਾਈਆਂ ਜਾਂਦੀਆਂ ਨੇ। ਲਗਭਗ 17-18 ਦੇ ਕਰੀਬ ਗੱਡੀਆਂ, ਜੋ ਠੇਕੇਦਾਰ ਦਾ ਸਾਨੂੰ ਦੱਸ ਰਹੇ ਨੇ ਕਿ 17-18 ਦੇ ਕਰੀਬ ਇਹ ਗੱਡੀਆਂ ਅੱਗ 'ਚ ਨੁਕਸਾਨੀਆਂ ਗਈਆਂ ਨੇ।
ਸਰ, ਇਹ ਹਾਦਸਾ ਕਿੰਨੇ ਵਜੇ ਹੋਇਆ?
ਇਹ ਅੱਜ ਸਵੇਰੇ ਤਕਰੀਬਨ 8 ਔਰ 8:30 ਦੇ ਵਿੱਚ।
ਤੇ ਨੁਕਸਾਨ ਕਿੰਨਾ ਕੁ ਹੋਇਆ ਸਰ?
ਨੁਕਸਾਨ ਦੇ ਵਿੱਚ ਜੀ ਜਿਹੜਾ ਕੰਟਰੈਕਟਰ ਦੀਆਂ ਗੱਡੀਆਂ ਨੇ ਠੇਕੇਦਾਰ ਦੀਆਂ, ਉਹ ਗੱਡੀਆਂ ਤਾਂ ਪੂਰੀਆਂ ਨੁਕਸਾਨੀਆਂ ਗਈਆਂ ਨੇ ਜੀ। ਤਕਰੀਬਨ 17-18 ਗੱਡੀਆਂ ਪੂਰੀਆਂ ਨੁਕਸਾਨੀਆਂ ਗਈਆਂ ਨੇ, ਪਰ ਬਾਕੀ ਹੋਰ ਬਿਲਡਿੰਗ ਦਾ ਤੇ ਆਲੇ ਦੁਆਲੇ ਦਾ ਤੇ ਜੰਗਲ ਦਾ ਨੁਕਸਾਨ ਹੋਣੋਂ ਬਚ ਗਿਆ। ਅਸੀਂ ਕਿਸਮਤ ਵਾਲੇ ਕਹਿ ਸਕਦੇ ਹਾਂ ਕਿ ਇੱਕ ਤਾਂ ਜੰਗਲ ਦੇ ਵਿੱਚ ਨਮੀ ਹੈ, ਕਿਉਂਕਿ ਚੰਗੀ ਬਾਰਿਸ਼ ਹੋ ਕੇ ਹਟੀ ਹੈ ਤੇ ਇਸ ਮੌਸਮ 'ਚ ਰਾਤੀ ਤਰੇਲ ਵੀ ਪਈ ਹੁੰਦੀ ਹੈ, ਉਸ ਕਰਕੇ ਜੰਗਲ ਗਿੱਲਾ ਹੁੰਦਾ ਹੈ। ਤੇ ਇਹ ਜਿਹੜੀ ਹੈ ਨਾ, ਜਿਹੜੀ ਇਹ ਚਾਰਜਿੰਗ ਸਟੇਸ਼ਨ ਹੈ, ਇਹ ਹਰ ਇੱਕ ਤਰ੍ਹਾਂ ਦੇ ਐਨੀਮਲ ਸਟਰਕਚਰ ਤੋਂ, ਜਾਨਵਰਾਂ ਦੇ ਵਾੜਿਆਂ ਤੋਂ, ਪਬਲਿਕ ਦੇ ਮੇਨ ਸੁਵਿਧਾਵਾਂ ਤੋਂ ਤੇ ਚਿੜੀਆ ਘਰ ਦੀ ਹੋਰ ਜਿਹੜੇ ਵੀ ਕੋਈ ਐਡਮਿਨਿਸਟ੍ਰੇਟਿਵ ਬਲਾਕ ਹੈ, ਉਸ ਤੋਂ ਕਾਫੀ ਸਾਈਡ ਤੇ ਬਣਾ ਕੇ ਦਿੱਤਾ ਗਿਆ ਤੇ ਆਈਸੋਲੇਟਡ ਥਾਂ ਸੀ, ਜੋ ਕਿ ਸਿਰਫ ਸ਼ਾਮ ਨੂੰ ਜ਼ੂ ਬੰਦ ਹੋਣ ਤੋਂ ਬਾਅਦ ਉੱਥੇ ਠੇਕੇਦਾਰ ਆਪਣੀਆਂ ਗੱਡੀਆਂ ਖੜ੍ਹਾ ਦਿੰਦੇ ਸੀ ਤੇ ਰਾਤ ਨੂੰ ਉਹ ਚਾਰਜ ਕਰਦੇ ਸੀ ਤੇ ਸਵੇਰੇ ਉਹ 9 ਵਜੇ ਦੇ ਕਰੀਬ ਲਿਆ ਕੇ ਫਿਰ ਪਬਲਿਕ ਵਾਸਤੇ ਉਹ ਗੱਡੀਆਂ ਸੁਵਿਧਾ 'ਚ ਮੁਹੱਈਆ ਕਰਵਾ ਦਿੰਦੇ ਸੀ ਉਸ ਥਾਂ ਤੇ।
ਸੋਮਵਾਰ ਸੀਗਾ ਔਰ ਛੁੱਟੀ ਸੀਗੀ ਤੇ ਅਨਅਟੈਂਡਡ ਕੱਲ੍ਹ ਦੀਆਂ ਲਗਾਈਆਂ ਹੋਈਆਂ ਸੀ ਚਾਰਜਿੰਗ ਤੇ, ਤਾਂ ਹੀ ਕਾਰਨ ਬਣਿਆ ਹੋਏਗਾ ਬੈਟਰੀ ਓਵਰਚਾਰਜ ਹੋ ਕੇ।
ਜੋ ਦੇਖੋ ਜੀ, ਇਹ ਸਾਨੂੰ ਇਹਨਾਂ ਨੇ ਦੱਸਿਆ ਕਿ ਇਹ ਕਿਉਂਕਿ ਮੇਨਟੇਨ ਉਹੀ ਕਰਦੇ ਨੇ ਤੇ ਉਹਨਾਂ ਦਾ ਸਟਾਫ ਹੀ ਮੇਨਟੇਨ ਕਰਦਾ। ਇਹ ਗੱਡੀ ਦੇ ਵਿੱਚ ਕਾਫੀ ਵੱਡੀਆਂ ਬੈਟਰੀਆਂ ਹੁੰਦੀਆਂ ਨੇ, ਤਕਰੀਬਨ ਚਾਰ ਬੈਟਰੀਆਂ, ਜਿਹਨੂੰ ਚਾਰਜ ਕਰਨ ਤੇ 10 ਤੋਂ 12 ਘੰਟੇ ਦਾ ਸਮਾਂ ਘੱਟੋ ਘੱਟ ਲੱਗਦਾ ਤੇ ਪੀਰੀਓਡਿਕਲੀ ਇਹ ਚਾਰਜ ਕਰਦੇ ਨੇ ਉਹਨਾਂ ਨੂੰ।
ਤੇ ਉਹ ਇਹਨਾਂ ਦੇ ਸਟਾਫ ਵੱਲੋਂ ਹੀ ਕੁਝ ਅਣਗਹਿਲੀ ਕਹਿ ਸਕਦੇ ਆ ਜਾਂ ਬਾਕੀ ਹਲੇ ਪੂਰੇ ਕਾਰਨ ਦਾ ਸਾਨੂੰ ਵੀ ਨਹੀਂ ਹਲੇ ਪਤਾ, ਉਹਦੀ ਜਾਂਚ ਚੱਲ ਰਹੀ ਹੈ ਕਿ ਕੋਈ ਗੱਡੀ ਓਵਰਚਾਰਜ ਹੋਣ ਕਰਕੇ ਬਲਾਸਟ ਹੋਈ ਹੈ ਜਾਂ ਕੋਈ ਬੈਟਰੀ 'ਚ ਕੋਈ ਪ੍ਰੋਬਲਮ ਸੀ ਤਾਂ ਬਲਾਸਟ ਹੋਈ ਹੈ। ਕਿਉਂਕਿ ਜਿਹੜੇ ਚਾਰਜਰ ਹੁੰਦੇ ਨੇ ਨਾ, ਜਿਵੇਂ ਆਪਣੇ ਅੱਜ ਕੱਲ੍ਹ ਫੋਨ ਦੇ ਵੀ ਕਾਫੀ ਐਡਵਾਂਸ ਆ ਚੁੱਕੇ ਨੇ, ਉਹਦੇ 'ਚ ਆਪਣੇ ਆਪ ਆਟੋ ਕੱਟ ਹੁੰਦਾ ਕਿ ਜਦੋਂ ਫੁੱਲ ਚਾਰਜ ਹੋ ਗਿਆ ਕੋਈ ਬੈਟਰੀ ਤਾਂ ਉਹ ਆਪਣੇ ਆਪ ਆਟੋ ਕੱਟ ਹੋ ਜਾਂਦਾ। ਤਾਂ ਇਹ ਕਿੱਥੇ, ਕਿਉਂਕਿ ਪਿਛਲੇ ਚਿੜੀਆਘਰ ਛੱਤਬੀੜ 'ਚ 2009 ਤੋਂ ਇਹ ਸੁਵਿਧਾ ਚੱਲ ਰਹੀ ਹੈ, ਵੱਖ-ਵੱਖ ਠੇਕੇਦਾਰਾਂ ਵੱਲੋਂ ਚਲਾਈ ਜਾ ਰਹੀ ਹੈ ਤੇ ਪਿਛਲੇ 15-20 ਸਾਲਾਂ ਦੇ ਵਿੱਚ ਅੱਜ ਤੱਕ ਇਸ ਤਰ੍ਹਾਂ ਨਹੀਂ ਹੋਇਆ। ਤੇ ਇਹ ਪੂਰੇ ਹਾਦਸੇ ਦੀ ਟੈਕਨੀਕਲ ਜਾਣਕਾਰੀ ਜਿੱਦਾਂ ਹੀ ਸਾਡੇ ਕੋਲ ਪਹੁੰਚਦੀ ਹੈ, ਅਸੀਂ ਆਪ ਜੀ ਤੱਕ ਉਹ
ਸਰ,
ਜਿੱਥੇ ਹਾਦਸਾ ਹੋਇਆ
ਜਾਣਕਾਰੀ
ਸੇਫਟੀ ਨੋਰਮਸ ਜਿਹੜੇ ਫਾਇਰ ਸੇਫਟੀ ਨੋਰਮਸ ਆ, ਉਹ ਵੀ ਪੂਰੇ ਨਹੀਂ ਕੀਤੇ ਗਏ ਹੋਏ।
ਜਿੱਥੇ ਹਾਦਸਾ ਹੋਇਆ ਜਿੱਥੇ ਹਾਦਸਾ ਹੋਇਆ ਉੱਥੇ ਫਾਇਰ ਦਾ ਇੰਤਜ਼ਾਮ ਹੈਗਾ ਸੀ ਸਾਰਾ ਜੀ?
ਫਾਇਰ ਦਾ ਇੰਤਜ਼ਾਮ ਹੈਗਾ ਸੀ ਤੇ ਕਿਉਂਕਿ ਇਹ ਤੁਸੀਂ ਦੇਖੋ, ਤੁਸੀਂ ਸਾਰੇ ਇੱਥੇ 9 ਵਜੇ ਦੇ ਕਰੀਬ ਪਹੁੰਚ ਚੁੱਕੇ ਹੋ, 9 ਵਜੇ ਪਬਲਿਕ ਆਈ ਹੈ ਤੇ 8 ਵਜੇ ਇਹ ਹਾਦਸਾ ਹੋਇਆ ਤੇ 8:45 ਵਜੇ ਤੱਕ ਅੱਗ ਤੇ ਪੂਰੀ ਤਰ੍ਹਾਂ ਕਾਬੂ ਪਾ ਲਿੱਤਾ ਗਿਆ ਸੀ।
ਇਹ ਤਾਂ ਫਾਇਰ ਬ੍ਰਿਗੇਡ ਆਈ ਸੀ, ਆਪਣਾ ਇੱਥੇ ਹੈਗਾ ਸੀ
ਨਹੀਂ, ਸਾਡੇ ਕੋਲ ਵੀ, ਤੁਸੀਂ ਪਹਿਲਾਂ ਵੀ ਦੇਖਿਆ ਸਾਡੇ ਜੰਗਲ 'ਚ ਜਦੋਂ ਅੱਗ ਲੱਗੀ, ਸਾਡੇ ਕੋਲ ਆਪਣੇ 3 ਟੈਂਕਰ ਨੇ ਤੇ ਹਰ ਇੱਕ ਜਗ੍ਹਾ ਸਾਡੇ ਕੋਲ ਅੰਡਰਗਰਾਉਂਡ ਵਾਟਰ ਸਪਲਾਈ ਸਿਸਟਮ ਹੈ ਤੇ ਫਾਇਰ ਲਾਈਨ ਸੇਫਟੀ ਸਿਸਟਮ ਸਾਡੇ ਹੈਗਾ।
ਕੋਈ ਅਣਗਹਿਲੀ ਸਾਹਮਣੇ ਆਉਂਦੀ ਕਾਰਵਾਈ ਹੋਏਗੀ?
ਜੇ ਅਣਗਹਿਲੀ ਸਾਹਮਣੇ ਆਈ ਤਾਂ ਪੂਰੀ ਕਾਰਵਾਈ ਹੋਏਗੀ ਜੀ। ਤੇ ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਕਿ ਕਾਫੀ ਵੱਡੀ ਅੱਗ ਸੀ, ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋ, ਤੇ 15 ਮਿੰਟਾਂ ਦੇ ਵਿੱਚ ਵਿੱਚ ਉਹ ਸਾਰੀ ਅੱਗ ਕਾਬੂ ਪਾਈ ਗਈ ਹੈ ਤੇ ਸਾਡੀ ਜਿਹੜੀ ਕੁਇਕ ਰਿਸਪਾਂਸ ਟੀਮ ਹੈ ਉਹਨੇ ਬੜਾ ਸ਼ਲਾਘਾਯੋਗ ਕੰਮ ਕੀਤਾ ਤੇ ਇਹ ਅੱਗ ਨੂੰ ਫੈਲਣ ਤੋਂ ਤੇ ਆਲੇ ਦੁਆਲੇ ਵਾੜਿਆਂ 'ਚ ਜਾਂ ਪਬਲਿਕ ਦੀਆਂ ਹੋਰ ਸਹੂਲਤ ਵਾਲੀਆਂ ਜਗ੍ਹਾ ਜਾਣ ਤੋਂ ਰੋਕਿਆ ਗਿਆ ਜੀ।